ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਵਲੌਗ 'ਚ। ਤੇ ਆਪਾਂ ਕੱਢਣ ਲੱਗੇ ਹਾਂ ਕਣਕ। ਟਾਈਮ ਹੋ ਗਿਆ ਸਮਥਿੰਗ ਲਾਈਕ 12:30, 1 ਵੱਜ ਗਿਆ ਤੇ ਆਪਾਂ ਕਣਕ ਕੱਢਣੀ ਸੀ। ਧੋਤੀ ਪਈ ਹੈ ਕਣਕ ਆਪਣੀ। ਕਣਕ ਵਾਹਵਾ ਸਾਰੀ ਧੋ ਲਈ ਸੀਗੀ, ਕਿਉਂਕਿ ਹੁਣ ਪਤਾ ਵੀ ਅੱਗੇ ਸਿਆਲ ਆਉਂਦੇ ਨੇਗੇ, ਤਾਂ ਕਰਕੇ ਫਿਰ ਉਦੋਂ ਕਣਕ ਕੇਰਾਂ ਧੁੱਪਾਂ ਜਿਹੀਆਂ ਲਵਾ ਕੇ ਰੱਖ ਲਈਆਂ ਸੀਗੀਆਂ ਤੇ ਹੁਣ ਪੀਣ ਕਰਾਉਣ ਕਰਕੇ ਕੇਰਾਂ ਧੁੱਪ ਜਿਹੀ ਲਵਾ ਦੇਣੀ ਆ। ਅੱਜ ਧੁੱਪ ਥੋੜ੍ਹੀ ਨਿਕਲੀ ਹੋਈ ਹੈ ਵੀ ਸਲਾਬ ਜਿਹੀ ਨਾ ਫੜੀ ਵੀ ਹੋਵੇ। ਧੋਤੀ ਵੀ ਕਣਕ ਨੇ। ਤੇ ਮੈਂ ਤੇ ਮੰਮੀ ਪਹਿਲਾਂ ਕਣਕ ਕੱਢਦੇ ਆਂਗੇ, ਫਿਰ ਦੇਖਦੇ ਹਾਂ ਅੱਗੇ ਕੰਮ ਕੁੰਮ ਪਏ ਨੇ ਵਾਹਵਾ ਅੱਜ। ਦੇਖ ਚਲੋ, ਮੈਂ ਵੀ ਚੱਲਾਂ ਅੰਦਰ। ਕਿਹੜੀ ਬੋਰੀ ਲਾਉਣੀ ਆ? ਦੋ ਪਿਆਉਣੀਆਂ ਨੇ। ਓਹੋ।
ਇਹਨਾਂ ਚ ਘੱਟ ਆ ਕਣਕ।
ਅੱਛਾ, ਲਿਆ ਮੈਂ ਲਾਵਾਂ। ਇਹ ਅੱਛਾ, ਬੋਰੀ ਬਹੁਤ ਘੜੀਸ ਕੇ ਬਾਹਰ ਨੂੰ ਕਰਨੀ ਆ, ਬਾਹਰ ਨੂੰ ਕਰਨੀ ਘੜੀਸ ਕੇ।
ਬਾਹਰ ਹੀ ਜਾਣੀ।
ਪਹਿਲੀ ਬੋਰੀ ਕੱਢਤੀ ਬਾਹਰ, ਹੁਣ ਦੂਜੀ ਦੀ ਵਾਰੀ। ਚੱਲ ਮੰਮੀ। ਓਹੋ, ਮੰਮੀ ਨੂੰ ਪਤਾ ਨਹੀਂ ਕਿਹੜੇ ਯਾਦ ਕਰੀ ਜਾਂਦਾ ਇਸ ਵੇਲੇ। ਆ ਵੀ ਸਾਰੀ ਕੱਢਣੀ।
ਜਿਹੜੀ ਬਚੀ ਫਿਰ ਲੋੜ ਕੇ ਵਿੱਚ ਪਾਵਾਂਗੇ।
ਓ,
ਉਹ ਵੀ ਸੁੱਕੀ ਆ ਥੱਲੇ।
ਤੀਜੀ ਵੀ ਸੱਟ ਲਈ। ਚਲ ਬਾਅਦ ਚ ਰੱਖ ਲੈਂਦੇ ਹਾਂ ਧੁੱਪੇ। ਅਸੀਂ ਇੰਨੀ ਕਣਕ ਧੋ ਧੋ ਕੇ ਰੱਖੀ ਹੋਈ ਆ।
ਸਰਦੀਆਂ ਵਾਲੀ ਕਣਕ ਸਾਰੀ।
ਸਰਦੀਆਂ ਵਾਲੀ ਕਣਕ, ਜਿਹੜੇ ਹਿਸਾਬ ਨਾਲ ਟੱਬਰ ਹੈਗਾ, ਮਤਲਬ ਸਰਦੀਆਂ 'ਚ ਦੁਬਾਰੇ ਧੋਣੀ ਪੈਣੀ ਆ।
ਨਹੀਂ।
ਮੈਂ ਖੋਲਾਂ ਗੱਠਾਂ? ਚੱਲਣ ਦੇ, ਚੱਲਣ ਦੇ, ਚੱਲ ਚੱਲ ਚੱਲ। ਧੁੱਪ 'ਚ ਹੀ ਲੱਗ ਜੂ ਆਥਣ ਤੱਕ। ਬਸ ਇੰਨਾ ਕੁ ਕੰਮ ਹੀ ਸੀ। ਉਹ ਜਿਹੜੀ ਅੰਦਰ ਬੁਰ ਥੱਲੇ ਡਿੱਗੀ, ਉਹ ਵੀ ਤਾਂ ਉੱਤੇ ਰੱਖਣੀ ਆ। ਚਲ ਬਸ, ਆਹ ਗੇਟ ਬੰਦ ਕਰਨ, ਇਹ ਤਾਂ ਨਹੀਂ ਹੁਣ ਬੰਦ ਹੁੰਦਾ। ਚੱਲ, ਚਾਹ ਰੱਖੀ ਹੋਈ ਹੈ, ਚਾਹ ਦੇਖੀਏ।
ਗਾਇਸ, ਹੁਣ ਆਪਾਂ ਚਾਹ ਪੀਵਾਂਗੇ।
ਮੰਮੀ ਦੇ ਵਲੌਗ ਸ਼ੂਟ ਕਰਾਂਗੇ। ਹੁਣ ਆਪਾਂ ਪੀਵਾਂਗੇ ਚਾਹ। ਮੰਮੀ ਨੇ ਰੱਖੀ ਹੈ ਚਾਹ।
ਕੰਮ।
ਫਿਰ ਆਪਾਂ ਕਰਾਂਗੇ ਕੰਮ।
ਸੰਨੀਆਂ ਦਾ ਵੇਲਾ ਵੀ ਹੋਣ ਵਾਲਾ।
ਸੰਨੀਆਂ ਦਾ ਵੇਲਾ ਵੀ ਹੋਣ ਵਾਲਾ। ਹਾਲੇ ਸਵੇਰ ਵਾਲੀ ਰਸੋਈ ਜਿਹੜੀ ਖਿੱਲ
ਝੁੱਡੂ ਬਣੇ ਫਿਰਦੇ ਨੇ।
ਮੰਮੀ ਲੋਕਾਂ ਨੇ ਕਮੈਂਟਰੀ ਕਰਨ ਡਈ। ਹਾਏ ਰੱਬਾ, ਮੰਮੀ ਚਾਹ ਦੇ ਨਾਲ ਨਾਲ ਲੋਕਾਂ ਨੇ ਕਮੈਂਟਰੀਆਂ ਕਰਦੀ ਆ ਸਾਡੀ। ਚੱਲ ਮਾਤਾ, ਫਿਰ ਸੰਨੀ ਲਾਵਾਂਗੇ, ਫਿਰ ਉਹ ਤੋਂ ਬਾਅਦ ਜਵਾਕ ਆ ਜਾਣਗੇ, ਰੋਟੀ ਵੀ ਲਾਉਣੀ ਆ, ਹੋਰ ਕੀ ਕਰਨਾ। ਮੰਮੀ ਨੇ ਕਿਹੜਾ ਕੰਮ ਹੀ ਕੰਮ ਨੇ, ਜਿਹੜਾ ਮਰਜ਼ੀ ਕਰ ਲਓ।
ਧਿਆਨ ਪਤਾ ਕਰਾਂਗੇ ਕੰਮ ਹੀ ਕਰਨਾ, ਜਿਹੜਾ ਮਰਜ਼ੀ ਕਰ ਸਾਰਾ ਸਾਰਾ ਦਿਨ ਮੁੱਕਦਾ।
ਕੰਮ ਤਾਂ ਸਾਰਾ ਦਿਨ ਨਹੀਂ ਮੁੱਕਦੇ ਹੈਗੇ।
ਉਹ ਤਾਂ ਵਧੀਆ ਚੀਜ਼ ਬਣਦੀ ਹੈ। ਕੋਈ ਕੋਈ ਕਹਿ ਦਿੰਦਾ ਮੇਰਾ ਵਰਤ ਆ, ਕੋਈ ਕਹਿ ਦਿੰਦਾ ਕਿਵੇਂ ਆ, ਕੋਈ ਕਹਿ ਦਿੰਦਾ ਕਿਵੇਂ ਆ।
ਇੱਕ ਤਾਂ ਸਾਡੀ ਮੰਮੀ ਲੂਣ ਤੋਂ ਬਿਨਾਂ ਚਾਹ ਨਹੀਂ ਪੀਂਦੀ ਹੈਗੀ, ਪਤਾ ਨਹੀਂ ਕੀ ਸਵਾਦ ਲੱਗਦਾ ਲੂਣ।
ਬਹੁਤ ਟੇਸਟੀ।
ਮੈਂ ਤਾਂ ਚਾਹ ਹੀ ਨਹੀਂ ਪੀਂਦੀ, ਅਸੀਂ ਬੰਦੇ ਚਾਹ ਹੀ ਨਹੀਂ ਪੀਂਦੇ।
ਦੇਖੀ ਹੁਣ ਕੀ ਬਣੇਗਾ।
ਮੰਮੀ ਦੀ ਬਿਰਤੀ ਲੱਗੀ ਹੋਈ ਆ।
ਮੈਂ ਚਾਹ ਪਾਸੇ ਨਾ ਡੁੱਲ ਜਾਵੇ।
ਮੰਮੀ ਪੂਰੀ ਬਿਰਤੀ ਨਾਲ ਆਪਦੀ ਲੂਣ ਵਾਲੀ ਚਾਹ ਪਾਉਣ ਰਹੀ ਆ। ਡੈਡੀ ਦੀ ਚਾਹ ਪਾ ਲਈ
ਪਾਉਣੀ ਆ।
ਜੋਤ ਨੇ?
ਸਾਰਿਆਂ ਦੀ ਪਾਉਣੀ, ਦੋ ਕੇ ਪਾਉ।
ਜੋਤ ਦੀ ਪਾਤੀ? ਨੋ ਵੇ। ਇੱਕ ਬੰਦਾ ਸਾਡਾ ਗੁਪਤ ਅੰਦਰ ਬਿਠਾਇਆ ਹੋਇਆ ਹੈਗਾ, ਉਹ ਸਾਡਾ ਭੋਰੇ ਚ ਤਾਰਿਆ ਹੋਇਆ ਹੈਗਾ। ਸਾਰੇ ਬੰਦੇ ਆਪੋ ਆਪਣਾ ਕੰਮ ਕਰ ਰਹੇ, ਇਕੱਲੀ ਮੈਂ ਹੀ ਵਿਹਲੀ ਆ, ਨਾਲ ਇੱਕ ਮੰਮੀ ਵਿਹਲੀ। ਮੰਮੀ ਵੀ ਆਪਦਾ ਕੰਮ ਕਰਦੀ ਆ, ਸਾਰੇ ਕੰਮ ਕਰਦੇ, ਇਕੱਲੀ ਮੈਂ ਵਿਹਲੀ ਆ।
ਤੇ ਬੇਲਾਂ ਦਾ ਪ੍ਰਧਾਨ ਆ।
ਮੈਂ ਵਿਹਲੀ ਆ, ਬਸ ਆਹੀ ਕੁਝ ਤਾਂ ਹੈਗਾ, ਮੈਂ ਵਿਹਲੇ ਦਾ ਪ੍ਰਧਾਨ।
ਜੋਤ ਨੂੰ ਕੀ ਕਰ
ਹੁਣ ਸਾਡੇ ਇੱਕ ਬੰਦੇ ਦੀ ਸੇਵਾ ਹੋਊ, ਬੈੱਡ ਤੇ ਚਾਹ, ਬੈੱਡ ਤੇ ਰੋਟੀ, ਬੈੱਡ ਤੇ ਪਾਣੀ। ਚੱਲੀਆਂ ਮੰਮੀ ਹੋਰੀ ਤਰ੍ਹਾਂ ਝਾਕਦੀ ਆ।
ਨਾ।
ਨਾ।
ਲੈ ਜਾ ਤੇ ਚਾਹ।
ਲੈ ਜਾ ਤੂੰ ਚਾਹ, ਕੋਈ ਹੋਰ ਸੇਵਾ ਚਾਹੀਦੀ ਹੋਵੇ ਉਹ ਵੀ ਕਰ ਦਾਂਗੇ।
ਤੁਸੀਂ ਗਿਆ ਸੀ।
ਡੈਡੀ ਤਾਂ ਸੌਂ ਗਿਆ, ਡੈਡੀ ਨੇ ਚਾਹ ਨਹੀਂ ਪੀਣੀ।
ਬਸ ਚਾਹ ਪੀਣੀ।
ਕਰਦਾ ਗਾ, ਕਹਿੰਦਾ ਮੈਂ ਆਖਿਆ ਮੇਰੀ ਚੱਪਲਾਂ ਕਿੱਥੇ ਨੇ, ਚੱਪਲਾਂ ਤੇਰੀ ਮਾਂ ਪਾਈ ਫਿਰਦੀ ਆ ਮੇਰੀਆਂ।
ਹਾਂ ਵੇ ਪੰਜਾਂ ਮੈਂ ਇੱਥੇ ਹੀ ਪਈਆਂ ਸੀ ਇਹ ਤਾਂ।
ਮੰਮੀ ਕਹਿੰਦੀ ਇੱਥੇ ਹੀ ਪਈਆਂ ਸੀ। ਹਾਏ ਹਾਏ, ਗਾਰਾ ਹੋਇਆ ਪਿਆ, ਮੇਰੇ ਪੈਰ ਲਿਬੜ ਗਿਆ।
ਆਪੇ ਬੋਲ ਪੈਂਦੇ ਚੋਰ ਦੇ ਪੈਰ, ਪੈਰ ਨਹੀਂ ਹੁੰਦੇ ਚੋਰ ਦੇ।
ਚੋਰ ਦੇ ਪੈਰ ਨਹੀਂ ਹੁੰਦੇ।
ਹਾਂ, ਮੱਖੀਆਂ ਬੈਠੀਆਂ ਨੇ।
ਇਹਦੇ ਕੰਨਾਂ ਜਿਹਾਂ ਤੇ ਚਿੱਚੜ ਲੱਗੇ ਹੋਏ ਸੀ, ਪਤਾ ਨਹੀਂ ਕਿੱਥੇ ਲੱਗੇ ਹੋਏ ਸੀ, ਪਤਾ ਨਹੀਂ ਅੱਖ।
ਪਰਸੋਂ ਮੈਂ ਦਵਾਈ ਛਿੜਕੀ ਸੀ, ਨਹੀਂ ਤਾਂ ਤੇ ਬਾਹਲੀਆਂ ਮੱਖੀਆਂ ਬਹਿੰਦੀਆਂ ਸੀਗੀਆਂ।
ਹਾਏ ਹਾਏ,
ਤਾਂ ਕਰਕੇ ਬੰਦੇ ਨੇ
हेलो, कैसे हो? ये हम हैं, ये मेरी मम्मी है, ये हमारी गां है और ये मैं हूँ। सभी का अपना अपना इंट्रोडक्शन है।
ਇਹ ਬੰਨ੍ਹਿਆ ਹਜੇ ਇਹਨੂੰ। ਹਾਂ,
ਕਿੱਥੇ ਬੰਨਣੀ ਆ?
ਇਹ ਸੁੰਨੀ ਰਲਾਉਣੀ ਸੌਖੀ ਰਹੂਗੀ।
ਇਹ ਵੀ ਵਿਚਾਰੀ ਕੱਲੀ ਰਹਿ ਗਈ। ਦੇਖਿਆ ਨਾ, ਕਦੇ ਕਦੇ ਫੀਲ ਜਿਹਾ ਨਹੀਂ ਹੁੰਦਾ ਵੀ ਕੱਲੀ ਖੜੀ ਝਾਕੀ ਜਾਂਦੀ ਆ
ਕੀ ਪਤਾ ਇਹਨੂੰ ਹੁੰਦਾ ਹੋਵੇ ਕਿ ਨਾ ਵਿਚਾਰੀ ਨੂੰ।
ਵਿਚਾਰੀ। ਚਲੋ ਗੋਹਾ ਸਿੱਟੀਏ, ਗੋਹਾ ਸਿੱਟੀਏ ਗਾਈਜ਼, ਗੋਹਾ। ਕੰਮ ਔਖਾ ਹੀ ਆ।
ਹੌਲੀ ਹੌਲੀ ਹਿਸਾਬ ਆ ਜੂ 2-4 ਦਿਨਾਂ ਚ।
ਉਧਰ ਕੋਈ ਆਉਂਦਾ?
ਬੂਟੇ ਹੋਣੀ।
ਆ ਵੀ ਗਏ ਹੋ? ਆਏ ਹਾਏ ਨੀ ਨਿੱਕਾ ਜਿਹਾ ਵੀਰਾ।
ਗੁੱਡ ਆਫਟਰਨੂਨ ਗੋਗੀ।
ਮੈਂ ਤੈਨੂੰ ਦੇਖਿਆ ਨਹੀਂ ਸੀ।
ਤੈਨੂੰ ਤਾਂ ਆਈ ਹੋਈ ਨਹੀਂ ਭਾਈ ਨਾ ਤੈਨੂੰ। ਉਹ ਮੈਨੂੰ ਛੋਟਾ
ਆਏ ਹਾਏ, ਇਹਨੂੰ ਮਸਾਂ ਮੰਮੀ ਲੱਭਦੀ ਆ ਸਕੂਲੋਂ ਆ ਕੇ ਆਪਦੀ।
Suman, good afternoon.
ਆਫਟਰਨੂਨ।
ਸੰਨੀ ਲਾਈਏ। ਚਲੋ
ਨਾ ਪਾਵਾਂ ਤੂੜੀ ਤੇ ਪਾ ਲੈਂਗੇ।
ਦੇਖ ਲੈ, ਜੇ ਤੂੰ ਪਾਏਂਗੀ ਤੂੰ ਪਾਲਾ।
ਨਾ ਪਾਵਾਂ।
ਇੱਥੇ ਝਾੜੂ ਤਾਂ ਨਹੀਂ ਮਾਰਨ ਵਾਲਾ?
ਨਹੀਂ ਮਾਰੇ
ਹੂੰ। ਓ ਮਾਈ ਗੋਸ਼, ਜੋਤ ਬਿਨਾਂ ਵੀ ਨਹੀਂ ਸਾਰਦਾ, ਤੇਰੇ ਬਿਨਾਂ ਵੀ ਨਹੀਂ ਸਾਰਦਾ।
ਹੋਰ ਨਹੀਂ ਉਹਨੂੰ ਕਿਸੇ ਦਾ ਹੈਗਾ।
ਬਸ ਜੋਤ ਤੇ ਤੇਰਾ ਹੀ ਆ। ਕੱਲ ਕਹਿੰਦਾ ਸੀਗਾ, ਕਹਿੰਦਾ ਮੈਂ ਤਾਂ ਜੋਤੂ ਦਾ ਹੀ ਆਉਂਦਾ, ਤਿੰਨੇ ਇਰੀਟੇਟ ਕਰਦੀਆਂ ਰਹਿੰਦੀਆਂ ਨੇ ਮੈਨੂੰ।
ਲਿਆ ਚੱਕ। ਡਿੱਗਿਆ ਤਾਂ ਉਹ ਤੇਰਾ ਡਿੱਗਿਆ ਸੀ।
ਮੈਨੂੰ ਪਤਾ ਮੇਰਾ ਫੋਨ ਡਿੱਗਿਆ ਸੀ ਸਵੇਰੇ। ਉਹ ਬੈੱਡ ਤੇ ਸਾਈਡ ਤੇ ਖੂੰਜ ਤੋਂ ਚਾਦਰ ਦਾ ਉਧਰਲੇ ਪਾਸੇ ਤਿਲਕਣ ਵਾਲਾ ਗਾ।
ਹਾਂ। ਤੁਸੀਂ ਚ ਬੈੱਡ ਨਹੀਂ ਗੱਦਾ ਨਹੀਂ ਲੋਟ,
ਫੋਨ ਥੱਲੇ ਗਿਆ। ਆਹ ਪਾਣੀ ਨਹੀਂ ਹੋਰ
ਗੱਦਾ ਨਹੀਂ ਲੋਟ ਕਰਦੀਆਂ। ਬਸ ਬਹੁਤ ਇੰਨਾ ਕੀ ਮੈਨੂੰ ਲੱਗਦਾ।
ਪਾਉਣੀ ਹੈ ਸਾਰੇ ਤੇ।
ਹੋਰ ਹੁਣ ਸਾਰੇ ਚ।
ਹੂੰ ਹੂੰ ਮੈਂ ਤੂੜੀ ਫੇਰਦਾ।
ਨਾ ਨਾ, ਬਸ ਐਂ ਪਾ ਦੇ, ਕੋਈ ਨਾ, ਫਿਰ ਖਾਲੀ ਭਿਉਣੀ ਹੈ।
ਅੱਛਾ, ਤੇਲ ਦੀ ਸਮੈਲ ਕਿਉਂ ਸਰੋਂ ਦੇ ਤੇਲ ਦੀ।
ਸਰੋਂ ਦੀ ਵੀ ਬਣਦੀ ਹੈ, ਤੇਲ ਨਿਕਲ ਜਾਂਦਾ ਹੈ, ਗਾਦ ਰਹਿ ਜਾਂਦੀ ਹੈ।
ਹਾਂ ਹਾਂ।
ਫੁਲਕਾ। ਬਸ ਹੁਣ ਇੱਕ ਬਠਲੀਏ ਦਾਣੇ ਦਾ ਪਾ ਦੇ। ਉੱਥੇ ਤਾਂ ਬਠਲੀਏ ਚ ਪਾ ਲਿਆ ਹੀ ਪਾ ਲਿਆ।
ਆ ਫੁੱਲ ਜਿਹੜਾ ਇਹ ਚ ਪਿਆ ਗਾ।
ਇਹਨੂੰ ਕੁਛ ਨਹੀਂ ਹੁੰਦਾ, ਤੂੰ ਬਠਲੀਏ ਚ ਦਾਣਾ ਪਾ ਕੇ ਲਿਆ।
ਕਿੰਨਾ ਕੁ?
ਭਰ ਲਿਆ। ਬਾਹਲਾ ਵੀ ਨਾ ਭਰੀ ਹੁਣ ਆ ਜਾ।
ਇੰਨਾ ਬਹੁਤ ਆ?
ਹੂੰ, ਵਾਧੂ ਆ, ਘੱਟ ਪਾਉਣਾ ਸੀ ਇਦੋਂ, ਚੱਲ ਪਾ ਦੇ।
ਕਦੇ ਕਦੇ ਮੈਂ ਭਰਿਆ ਹੁੰਦਾ।
ਥੋੜਾ ਜਿਹਾ ਰੱਖ ਲਈ, ਥੋੜਾ ਜਿਹਾ ਰੱਖ ਲਈ।
ਚਲ ਇਹ ਚੋਂ ਥੋੜਾ ਰੱਖ ਹੀ ਲਊਂ ਮੈਂ।
ਤਾਰ ਚੋਂ ਰੱਖ ਲਈ ਥੋੜਾ। ਚੱਲ ਬਸ ਰਲਾ ਦੇ। ਬਸ ਥੱਲੇ ਤੱਕ ਨਾ ਲਾਈ, ਥੱਲੇ ਤੱਕ ਨਾ ਲਾਈ, ਖੁਰਨੀ ਚ ਵਗ ਜਾ। ਚੱਲ ਬਸ ਜਾ ਬੰਦੀ।
ਖੜੂ ਕਿੱਥੇ ਤਾਂ ਉੱਧਰਲੇ ਪਾਸੇ ਖੜੂ।
ਚਾਹੇ ਇੱਧਰ ਬੰਦ ਚਾਹੇ ਉੱਧਰ ਬੰਦ, ਜਿੱਥੇ ਮਰਜ਼ੀ ਬੰਦ।
ਨਾ ਹਟ।
ਬਸ ਧਰ ਦੇ ਆਈ।
ਮੈਨੂੰ ਆਉਂਦੀ ਹੈ। ਬੇਰ ਵੀ ਬਹੁਤ ਉਤਰੇ। ਪੇਠਾ ਲੱਗਿਆ ਕਿੱਥੇ? ਮੰਮੀ ਨੂੰ ਐ ਤਾਂ ਪੁੱਛਣਾ ਸੀ। ਜਾਂ ਚੱਲ ਮੈਂ ਆਪ ਹੀ ਦੇਖ ਲੈਂਦੀ ਹਾਂ। ਇੱਥੇ ਹੋ ਕਿਤੇ। ਇੱਕ ਤਾਂ ਲੱਗਿਆ ਬਹੁਤ ਆਰਗੈਨਿਕ ਜਗ੍ਹਾ ਗਾ। ਵੈਸੇ ਮੰਮੀ ਕਹਿੰਦੀ ਪੇਠੇ ਹੁੰਦੇ ਉਹ ਸੀ, ਉਹ ਦੇਖੀ ਕਿੱਡਾ ਵੱਡਾ ਪੇਠਾ ਕਿੱਡਾ। Look at our petha, guys. Look at our petha. It's too big. It's too big. ਤੋੜ ਲਈਏ। ਇੱਕ ਹੀ ਆ ਨਾ, ਮੰਮੀ ਨੇ ਇੱਕ ਹੀ ਕਹਿ ਕੇ ਤੋੜ ਆਏ।
ਮੈਨੂੰ ਤਾਂ ਪਤਾ ਨਹੀਂ।
ਹੇ ਭਗਵਾਨ, ਮੰਮੀ ਨੇ ਇੱਕ ਹੀ ਕਿਹਾ ਹਨਾ?
ਹੂੰ।
ਉਹ ਤੱਕ ਬੇਲ ਵਗ ਗਈ। ਚੱਲ ਚੱਲੀ। Come on, guys. Come on, guys. ਬੇਰ ਮਾਰਚ ਵਿੱਚ ਪੱਕਣਗੇ ਸਾਡੀ ਟਾਈਮ। ਮੰਮੀ, ਪੇਠਾ ਇੱਕ ਹੀ ਸੀ? Only one? ਬਸ।
ਗਾਇਸ, ਰੋਟੀਆਂ ਤੇ ਨੂਣ ਮਿਰਚ ਲਾ ਕੇ ਨਾਲ ਚਾਹ ਕੌਣ ਪੀਂਦਾ, ਨਾਲ ਪਿਆਜ਼ ਕੌਣ ਖਾਂਦਾ, ਨਾਲ ਖੋਆ ਕੌਣ ਖਾਂਦਾ?
ਮੱਖਣੀ ਵੀ ਧਰ ਲਾ ਪੂਰਾ।
ਮੱਖਣੀ ਵੀ ਧਰ ਲਾ ਪੂਰਾ, ਲੈ ਇਹਦੀ ਵੱਧ
ਨਹੀਂ, ਆਪਣੇ ਹੈ ਨਹੀਂ ਆਪਣੇ।
ਪੋਤਾ ਫਿਰ ਵੀ ਫਿਕਰ ਮੈਂ ਸਾਰਿਆਂ ਦੀ ਕਰਦਾ, ਇਹ ਨਾ ਤੁਸੀਂ ਸੋਚਿਆ ਕਰੋ।
ਡੈਡ ਨੇ ਦੀ ਵੱਧ ਵੀ ਕਰ। ਤੂੰ ਤੂੰ ਪੋਤਾ ਡੈਡੀ ਦਾ।
ਇਹ ਨਾ ਤੁਸੀਂ ਸੋਚਿਆ ਕਰੋ, ਸਾਰਿਆਂ ਦੀ ਕਰਦਾ।
ਆਪਾਂ ਤੜਕਾ ਚੀਰੀ ਜਾਂਦੇ ਹਾਂ ਗਾਇਸ ਸਬਜ਼ੀ ਬਣਾਉਣ ਲਈ। ਅੱਜ ਕਾਹਦੀ ਦਾਲ ਸਬਜ਼ੀ ਬਣਾਉਣੀ ਆਪਾਂ? ਓ ਮਾਈ ਗॉड, ਪੇਠਾ ਬਣਾਉਣਾ ਪੇਠਾ।
ਹੁਣ ਆਪਾਂ ਡਿਟੇਲ ਚ ਐਕਸਪਲੇਨ ਕਰਾਂਗੇ ਕੀ ਚੀਰਦੇ ਆ। ਲਸਣ ਪਲੱਸ ਪਿਆਜ਼ ਪਲੱਸ ਮਿਰਚਾਂ ਪਲੱਸ ਅਦਰਕ। ਤੁਹਾਨੂੰ ਚੁੱਲ੍ਹੇ ਤੇ ਅੱਗ ਮਚਾਉਂਦੀ ਦਿਖਾਉਣੀ ਆ ਗਾਇਸ। ਸਾਡੀ ਮੰਮਾ ਚੁੱਲ੍ਹੇ ਤੇ ਅੱਗ ਮਚਾਉਂਦੀ ਆ। ਗਰਚਾ।
ਅਸੀਂ ਰੋਟੀ ਚੁੱਲ੍ਹੇ ਤੇ ਬਣਾਉਣੀ ਆ। ਇਹਨੂੰ ਹਾਲੇ ਪਿੱਛੇ ਰੱਖ ਲੈਣਾ।
ਯੂ ਗਰਚਾ ਵਟ ਆਈ ਸੇ।
You got ਤੈਨੂੰ ਪਤਲਾ ਪਤਲਾ ਨਾ you got you got it.
ਤੁਹਾਨੂੰ ਪਤਾ ਲੱਗ ਗਿਆ ਸੀ ਕੀ ਕਹਿਣਾ ਚਾਹੁੰਦੇ ਆ?
ਤੈਨੂੰ ਪਤਾ ਲੱਗ ਗਿਆ
ਆ ਥੱਲੇ ਰੱਖੀ।
ਕੀ ਤੈਨੂੰ ਰੱਖਣਾ ਹੈ।
ਅੰਦਰੋਂ ਸਮਾਨ ਚੱਕ ਕੇ ਲਿਆ, ਤੇਲ ਤੂਲ।
ਚਲੋ ਆ ਜਾ ਵੀਰੇ, ਫਿਰ ਆਪਾਂ ਲੇਟ ਹੋ ਜਾਂਗੇ। ਆ ਜਾ ਪੁੱਤ।
ਹਾਂ ਹਾਂ ਯੈਸ।
ਚੁੱਲ੍ਹੇ ਤੇ ਦੇਖੋ ਗਾਇਸ ਕਿੱਦਾਂ ਅੱਗ ਮੱਚਦੀ ਆ। ਅੱਜ ਦੀ ਪੀੜ੍ਹੀ ਨੂੰ ਅਸੀਂ ਚੁੱਲ੍ਹੇ ਤੇ ਅੱਗ ਮਚਾਉਣੀ ਸਿਖਾਵਾਂਗੇ। ਅੱਛਾ, ਤਰ ਜਾ, ਤਰ ਜਾ, ਤਰ ਜਾ, ਤਰ ਜਾ। ਓ ਮਾਈ ਗॉड, ਮੱਚ ਗਈ, ਮੱਚ ਗਈ, ਮੱਚ ਗਈ। ਓ ਯੈਸ, ਅੱਗ ਮੱਚ ਪਈ। ਵਾਓ, ਅੱਗ ਮੱਚ ਪਈ ਗਾਇਸ।
ਮੰਮੀ, ਐਸ ਵਕਤ ਵਾਲੇ ਪੇਠੇ 'ਚ ਤਾਂ ਨਹੀਂ ਗੁੜ ਪਾਉਣਾ?
ਪਾਉਣਾ।
ਆਹ ਪੇਠੇ 'ਚ ਵੀ ਗੁੜ ਪਾਉਣਾ?
ਹਾਂ, ਰੋਕ ਕੇ ਪਾਵਾਂਗੇ ਥੋੜਾ ਜਿਹਾ। ਪਾਣੀ ਨਹੀਂ ਪਾਉਣਾ, ਉਹਦੇ ਪਾਣੀ ਨਿਕਲਿਆ ਸੀ ਪੇਠੇ ਚੋਂ।
ਫਿਰ ਮੈਂ ਰੋਕ ਕੇ ਫਿਰ ਮੈਂ ਰੁੱਕ ਕੇ ਲਿਆਉਂਗੀ।
ਤੇਲ ਆਪ ਗੁੜ ਪਾਏ ਤੋਂ ਹੀ ਪਾਣੀ ਨਿਕਲਦਾ ਹੁੰਦਾ।
ਕੜਾਹੀ ਧੋ ਕੇ ਲਿਆਈ, ਕੜਾਹੀ ਧੋ ਕੇ ਲਿਆਈ।
ਗੁੜ ਪਾਏ ਤੋਂ ਪਾਣੀ ਨਿਕਲ ਜਾਂਦਾ ਹੁੰਦਾ।
ਹਾਂ, ਉਹਦੇ ਪਾਣੀ ਨਿਕਲਿਆ ਸੀ ਬਾਬਾ ਪੇਠੇ ਚੋਂ।
ਗੁੜ ਪਾਏ ਤੋਂ ਨਿਕਲ ਜਾਂਦਾ ਹੁੰਦਾ, ਵੱਧ ਨਿਕਲਦਾ ਗੁੜ ਪਾਏ ਤੋਂ।
ਵੀਰੇ, ਪਰਾਂ ਹੋ ਜਾ।
ਯਾ
ਮਮਾ, ਅੱਜ ਆਪਾਂ ਛਿਲਕਾ ਲਾਉਣਾ ਸੀ, ਅੱਜ ਆਪਾਂ ਚਟਨੀ ਖਾਂਦੇ।
ਉਹਦੇ ਪਾਣੀ ਪਾਤਾ ਸੀ, ਐਂ ਸੀ ਪਾਣੀ ਨਹੀਂ ਨਿਕਲਣਾ। ਅੱਜ ਪਾਣੀ ਨਹੀਂ ਪਾਵਾਂਗੇ, ਪਤਾ ਲੱਗ ਗਿਆ ਪਾਣੀ ਨਿਕਲਦਾ ਇਹ ਚੋਂ ਵੀ।
ਨਹੀਂ ਮਮਾ, ਅੱਜ ਆਪਾਂ ਚਟਨੀ ਖਾਵਾਂਗੇ।
ਰੱਖ ਦਾਂ। ਬਾਏ।
ਜਦੋਂ ਦੀ ਚਟਨੀ,
ਓਕੇ ਗਾਇਸ, ਹੁਣ ਕੋਚ ਸਾਹਿਬ ਮੂਹਰੇ ਹੋਣਗੇ ਸਬਜ਼ੀ ਬਣਾਉਣ ਲਈ। ਲਓ ਜੀ, ਹੁਣ ਕੋਚ ਸਾਹਿਬ ਸਬਜ਼ੀ ਬਣਾਉਣਗੇ।
ਜਦੋਂ ਤੂੰ ਚਟਨੀ ਬਣਾਏਗੀ। ਮਮਾ,
ਅੱਜ ਮੈਂ ਬਣਾ ਲਾਂ।
ਬਟੇ ਉਹ ਤੋਂ ਫੱਟੀ ਲਿਆਈ।
ਉਦੋਂ ਇਹਨੇ ਬਣਾਏ ਸੀ ਪੇਠੇ, ਅੱਜ ਮੇਰੇ ਹੱਥ ਨੂੰ ਖਾਓ।
ਚਲ ਬਣਾ।
ਮੈਂ ਤਾਂ ਚਟਨੀ ਬਣਾਤੀ ਸੀ, ਚਟਨੀ।
ਕੋਚ ਸਾਹਿਬ ਹੁਣ ਕੋਚ ਸਾਹਿਬ ਦੀ ਪੋਜੀਸ਼ਨ ਬਦਲਤੀ ਆ, ਕਹਿੰਦੇ ਅਸੀਂ ਬਣਾਉਣਾ। ਕੋਚ ਸਾਹਿਬ
ਹਾਂ, ਮੜ ਅੱਗ ਮੱਚ ਪੈਣ ਦੇ।
ਤੂੰ ਕਿਸ ਰੱਖ ਦੇ।
ਭਾਈ, ਤੂੰ ਤਾਂ ਧੱਕਾ ਹੀ ਕਰਦਾ, ਸਾਡੇ ਅੱਗ ਨਹੀਂ ਮੱਚਣ ਦਿੱਤੀ। ਜਾ ਯਾਰ,
ਤੂੰ ਕਿਸ ਰੱਖ।
ਧੱਕਾ ਭਾਜੀ, ਧੱਕਾ, ਧੱਕਾ ਵੀਰ ਜੀ, ਧੱਕਾ।
ਉਹ ਬਾਊ, ਕੜਛੀ ਕਿੱਥੇ ਰੱਖਿਆ?
ਬਾਊ ਮੈਂ ਕਹਾਣੀ ਹੈ ਤੇਰੇ ਕੋਲੋਂ ਬਣਦੀ ਆ ਵੱਡੀ।
ਨਹੀਂ।
ਉਹ ਬਾਊ, ਉਹ ਬਾਊ ਵੱਡੀ ਬਣਦੀ ਆ। ਹੁਣ ਤੁਸੀਂ ਸਬਜ਼ੀ ਦਾ ਪ੍ਰੋਸੈਸ ਦੇਖੋਗੇ।
ਹੂੰ।
ਤੇ ਤੂੰ ਕਾਹਤੇ ਉੱਧਰ ਬੈਠੀ? ਉਰੇ ਬੈਠ।
ਮੈਂ ਲਿਆ, ਮੈਂ ਕੱਢ ਕੇ ਬਾਹਰ।
ਜਾਂ ਤੂੰ ਲੈ ਆ, ਮੈਂ ਬਣਾ ਦੇਣੀ ਆ, ਪਰੇ ਹੋ ਜਾ।
ਕੱਲ ਦੁੱਧ ਰਹਿ ਗਿਆ ਸੀ ਮੱਝ ਥੱਲੇ, ਮੰਮੀ ਗਾਂ ਥੱਲੇ। ਮੰਮੀ ਕਹਿੰਦੀ ਕਹਿੰਦੀ ਮਾਰ ਕੇ ਕੱਢਣਾਗਾ।
ਪਤਾ ਮੈਨੂੰ ਕੱਢਣਾ ਤਾਂ ਸਮਾਰ ਕੀ ਆ। ਉਹਨੇ ਲਾਇਆ ਨਹੀਂ ਸੀ ਮੇਰੇ ਨਾਲ।
ਲਾਏ।
ਯਾਰ ਓਏ,
ਕਈ ਵਾਰ ਦਾ ਵੀ ਨਹੀਂ ਜਾਂਦੀ ਇਹਦੀ ਧਾਰ।
ਚਲੋ ਚਲੋ।
ਨਹੀਂ ਨਹੀਂ ਜਾਣਾ।
ਅੱਗ ਬਾਹਲੀ ਤੇਜ਼ ਆ ਬਈ।
ਤੁਹਾਨੂੰ ਪਤਾ ਨਹੀਂ ਹੈਗਾ, ਤਾਂ ਹੀ ਕੋਸਾ ਮੂਰੇ ਹੋਣ ਨੂੰ ਫਿਰਦੇ ਸੀ।
ਪਤਾ ਗਾ।
ਓਏ, ਇੰਨਾ ਜੀਰਾ, ਨੀਰਾ ਜੀਰਾ ਖਾਣਾ ਭੋਰਾ ਥੋੜਾ ਪਾਉਣੀ।
ਥੋੜੇ ਵਾਲੀ ਗੱਲ ਹੀ ਨਹੀਂ, ਵਧੀਆ ਸਵਾਦ ਲੱਗਦੀ ਆ। ਤੂੰ ਨਗੋਚਾਂ ਜਿਹੀ ਨਾ ਕੱਢੀ ਜਾ ਖੜੀ ਇੱਥੇ।
ਇਹ ਅਦਰਕ ਬਾਅਦ ਚ ਪਾਉਣਾ ਸੀ, ਮੰਮੀ ਕਹਿੰਦੀ ਹੁੰਦੀ ਆ।
ਮੈਂ ਕਿਹਾ ਨਾ ਨਗੋਚਾਂ ਜਿਹੀਆਂ ਨਾ ਕੱਢੀ, ਸਾਰਿਆਂ ਦਾ ਆਪੋ ਆਪਦਾ ਸਟਾਈਲ ਹੁੰਦਾ ਵਾ।
ਬੋਲ ਵੀ ਕੀ ਕੀ ਪਾਉਣੀ ਆ?
ਮੇਰੀਆਂ ਅੱਖਾਂ ਧੂਏ ਨਾਲ ਮੱਚ ਗਈਆਂ।
ਗਾਇਸ, ਪਹਿਲਾਂ ਲਸਣ ਪਾਇਆ, ਪਹਿਲਾਂ ਤੇਲ ਪਾਇਆ, ਫਿਰ ਇਹਦੇ ਵਿੱਚ ਪਾਇਆ ਜੀਰਾ, ਫਿਰ ਪਾਇਆ ਇਹਦੇ ਵਿੱਚ ਲਸਣ, ਫਿਰ ਪਾਇਆ ਅਦਰਕ, ਫਿਰ ਉਹਨੂੰ 2-4 ਮਿੰਟਾਂ ਲਈ ਹਿਲਾਇਆ, ਫਿਰ ਪਾਏ ਪਿਆਜ਼।
2-4 ਮਿੰਟਾਂ ਲਈ ਨਹੀਂ, ਓਨਲੀ ਫॉर 10 to 15 second.
ਹੁਣ ਇਹਦੇ ਵਿੱਚ ਪਾਇਆ ਪਿਆਜ਼। ਹੁਣ ਇਹਨੂੰ ਆਪਾਂ ਹਿਲਾ ਰਹੇ ਹਾਂ, ਹਿਲਾ ਰਹੇ ਹਾਂ, ਹਿਲਾਈ ਜਾਂਦੇ ਹਾਂ, ਹਿਲਾਈ ਜਾਂਦੇ ਹਾਂ, ਹਿਲਾਈ ਜਾਂਦੇ ਹਾਂ। ਪਿਆਜ਼ਾਂ ਨੂੰ ਕਿੰਨਾ ਟਾਈਮ ਤੱਕ ਇਹਨਾਂ ਵਿੱਚ ਆਪਾਂ ਕੜਛੀ ਮਾਰਨੀ ਆ?
हैं Jot, ਤੂੰ ਕਿਹੜੀ ਨਸਲ ਦੀ?
ਹਾਂ,
बाबू
ਗਾਇਸ, ਭੈਣ, ਆਪਾਂ ਪਿਆਜ਼ਾਂ ਵਿੱਚ ਕਿੰਨੇ ਟਾਈਮ ਲਈ ਕੜਛੀ
ਪਤਾ ਨਹੀਂ ਮੈਨੂੰ ਕਿਹੜਾ।
हमारा संस्कृति और
ਮਾਰਨੀ ਆ? ਮਾੜਾ ਦੱਸੋਗੇ? ਵਿਊਜ਼ ਦਿਓ ਆਪਣੇ।
ਆਲਮੋਸਟ ਇੱਕ ਮਿੰਟ ਕੁ ਤਾਂ ਆਪਾਂ ਇਹ 'ਚ ਮਾਰਨੀ ਹੈ ਕੜਛੀ।
ਤੂੰ ਪਹਿਲਾਂ ਅੱਖਾਂ ਪਰੇ ਕਰ ਲਾ, ਅੱਖਾਂ ਦੇਖ।
ਮਿਰਚਾਂ ਲੜਨ ਲੱਗ ਜਾਣਗੀਆਂ ਨਹੀਂ ਫਿਰ।
ਓ ਮਾਈ ਗॉड, ਕੋਸਾ ਬਣਨਾ ਸੀ ਤੁਸੀਂ ਫਿਰ ਕੋਸਾ ਮੂਹਰੇ ਏਦਾਂ ਹੀ ਹੋਇਆ ਜਾਂਦਾ ਹੁੰਦਾਗਾ।
ਫਿਰ ਆਪਾਂ ਪਾਵਾਂਗੇ ਮਿਰਚਾਂ, ਹਰੀ ਮਿਰਚ,
ਹੁਣ ਆਪਾਂ ਪਾਤੀ ਹਰੀ ਮਿਰਚਾਂ।
बाबू, ये हमारा संस्कृति और हमारा साइंस का संस्कृति क्लास मैं मरती भी तो वाला भी ना बड़े भी। सो आप हमारे पर को थोड़ा नोटिंग करवाना था।
ਜੀਰਾ। ਆਪਾਂ ਐਡ ਕਰਾਂਗੇ ਓਨਲੀ ਸਾਲਟ।
ਇਹ ਤੁਸੀਂ ਆਪਦੀ ਸਬਜ਼ੀ ਦੇ ਹਿਸਾਬ ਨਾਲ ਪਾਉਣੇ ਦਾ। ਉਹ ਮੈਂ ਕਹੀ ਜਾਂਦੀ ਹਾਂ ਮੇਰੇ ਕੰਨਾਂ 'ਚ ਪ੍ਰੋਬਲਮ ਆ, ਫੇਰ ਕੰਨ ਕੋਲ ਆ ਕੇ ਘੱਟ ਪੱਟ ਲੱਗ ਜਾਂਦਾ ਕਰਨ। ਇਹ ਸਵਾਦ ਅਨੁਸਾਰ ਨਮਕ। You are idiot.
तेरी टमी भी क्यों है?
ਮੈਂ ਆ ਸ਼ਖਸ ਨੂੰ ਪਛਾਣੋ ਗਾਇਸ। ਇਹਦਾ ਥਾਲ ਚੱਕ ਕੇ ਲਿਆ ਕੇ ਤੇ ਛੋਟਾ ਜਿਹਾ।
ਵੀਰੇ, ਲਿਆ ਦੇ ਛੋਟਾ ਥਾਲ।
ਉਹ ਸ਼ਖਸ ਪਹਿਚਾਣੋ ਗਾਇਸ।
ਬਾਹਲਾ ਉਹ ਕਰਦਾ। ਮੰਮੀ ਅੱਗ ਬਾਹਲੀ ਤੇਜ਼ ਕਰਦੀ।
ਪੂਰਾ ਸਬਜ਼ੀ ਦਾ ਪ੍ਰੋਸੀਜਰ ਦਿਖਾਇਆ ਜਾਊ, ਉਹ ਵੀ ਚੁੱਲ੍ਹੇ ਤੇ ਕਿੱਦਾਂ ਸਬਜ਼ੀ ਬਣਦੀ ਹੈ ਗਾਇਸ। ਚੁੱਲ੍ਹੇ ਤੇ ਐਸੀ ਸਬਜ਼ੀ ਬਣਦੀ ਹੈ, ਚੈੱਕ ਕਰੋ ਚੁੱਲ੍ਹੇ ਤੇ ਸਬਜ਼ੀ ਕਿੱਦਾਂ ਬਣਦੀ ਆ। ਮੂੰਹ ਦੇ ਕਿੰਨਾ ਸੜਿਆ ਹੋਇਆ ਬਣਾਉਂਦੀ ਆ।
ਉਹ ਭਰਾਵਾ, ਆ ਥਾਲ।
ਥਾਲ ਪਤੀਲੇ ਤੇ ਨਹੀਂ ਦੇਣਾ, ਕੜਾਹੀ ਤੇ ਦੇਣਾ।
ਇਹ ਅੱਡੀ ਆਪਦੀ ਦੁਨੀਆ 'ਚ ਤੁਰਿਆ ਫਿਰਦਾ ਅਜਨਬੀ। ਹੋਰ
ਕੜਾਹੀ ਤੇ ਤੁਸੀਂ ਪਲੇਟ ਦਿਓ।
ਇਹ ਅੱਡੀ ਆਪਦੀ ਦੁਨੀਆ 'ਚ। ਆਲਮੋਸਟ ਕਰਤਾ, ਬਣ ਗਿਆ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੇਠਾ, ਪੇਠਾ, ਪੇਠਾ।
ਵੀਰੇ, ਥਾਲ ਮੰਗਿਆਗਾ।
ਓਏ ਥਾਲ ਮੰਗਿਆ ਨਿੱਕਾ,
ਤੂੰ ਮੈਨੂੰ ਲੱਗਦਾ ਜਾਣ ਕੇ ਕਰ ਰਿਹਾ ਇਹ ਸਭ। ਆ ਲੈ ਕੇ ਜਾ ਅੰਦਰ, ਇੱਥੇ ਕਿਉਂ ਭਾਂਡੇ ਇਕੱਠੇ ਕਰੀ ਜਾਂਦਾ?
ਅੱਛਾ, ਰੁਕ ਰੁਕ, ਇਹ ਤੇ ਪਲੇਟ ਰੱਖੀ ਦੀ ਆ।
ਪਲੇਟ ਨਹੀਂ ਰੱਖੀ ਤੇ ਛੋਟਾ ਥਾਲ ਲੈ ਕੇ ਆ, ਬੜਾ ਸਿਆਣਾ।
ਘਰੇ ਤਾਂ ਜਾਣਦੇ ਉਹ ਛੋਟਾ ਪਲੇਟ ਥਾਲ ਲੈ ਕੇ ਆ। ਮੈਂ ਥਾਲ ਦੀ ਜਗ੍ਹਾ ਤੇ ਪਲੇਟ ਲਈ ਆਉਣਾ। ਪਹਿਲਾਂ ਮੈਨੂੰ 2 ਮਿੰਟ ਆਈ ਸੋਚਣ ਨੂੰ ਲੱਗੇ, ਹੁਣ ਥਾਲ ਕੀ ਹੁੰਦਾ।
ਥਾਲ ਲਿਆ।
ਇਹ ਪਤਾ ਨਹੀਂ ਆਪਦੀ ਕਿਹੜੇ ਦੁਨੀਆ 'ਚ ਜੀ ਰਿਹਾ ਗਾ।
ਤੁਹਾਡੇ ਵੀ ਭੈਣ ਭਰਾ ਏਦਾਂ ਕਰਦੇ ਆ? ਆਹ ਤਾਂ ਸਾਡੀ ਕੁੜੀ ਕਰਦੀ ਆ ਵੀ ਨੋ। ਉਹ ਥਾਲ ਲੈ ਕੇ ਉਹ ਕਿੱਧਰ ਨੂੰ ਤੁਰਿਆ ਜਾਂਦਾ ਉਹ।
ਉਹ ਵੀਰਾ, ਥਾਲ ਇੱਧਰ ਚਾਹੀਦਾ। ਹਾਏ ਰੱਬਾ, ਇਹ ਮੁੰਡਾ ਜਿਹਾ।
ਆਇਆ ਆਇਆ, ਥਾਲ ਨਾਲ ਨੀ ਮੂੰਹ ਲੁਕਾਉਣਾ। ਆਇਆ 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 ਆਇਆ, ਲੋਏ ਲੋਏ ਆਇਆ, ਥਾਲ ਨਾਲ ਮੂੰਹ ਲੁਕਾਉਣਾ।
ਉਹ ਡੈਡੀ ਆ ਗਿਆ, ਡੈਡੀ ਆ ਗਿਆ, ਡੈਡੀ ਧੋਣਾ ਦੇਖੋ ਆ ਗਿਆ ਡੈਡੀ।
ਥਾਲ ਨਾਲ ਤਾਂ ਤੂੰ ਦੇਖਦਾ ਗਾ।
ਉਹ ਭੱਜ ਗਏ ਮੇਰੇ ਨਾਲ। ਬਾਪੂ ਦੀ ਜੁੱਤੀ ਅੱਗੇ ਤਾਂ ਭੂਤ ਵੀ ਨੱਚ ਰਿਹਾ। ਉਹ ਦੇਖ, ਡੈਡੀ ਮੇਰੇ ਜੋਤ ਦੇ ਕੇ ਆਉਂਦਾ ਪੈਰੀ ਹੱਥ ਲਾ ਕੇ।
ਇਹ ਜਿਹਾ ਇਨਸਾਨ ਹੋਣਾ ਚਾਹੀਦਾ, ਨਾਲ ਦੇ ਨਾਲ ਭੱਬ ਦੇ ਦਿੰਦਾ ਗਾ ਬੰਦੇ ਨੂੰ। ਆਪਾਂ ਬੈਕ ਟੂ ਸਬਜ਼ੀ ਆਉਣੇ ਆ। ਹੁਣ ਸਬਜ਼ੀ ਦਾ ਕੀ ਕਰਾਂਗੇ ਗਾਇਸ?
ਨਹੀਂ ਹੁਣ ਹਲਦੀ ਵਾਲਾ ਡੱਬਾ ਕਿਹੜਾ?
ਨਾ। ਆ ਯੈਲੋ ਕਲਰ ਦਾ ਬਹੁਤ ਪਿਆ ਅਵਤਾਰ ਹਰਮਨ ਨੂੰ ਪਤਾ।
ਬਾਰਸ ਨੂੰ ਪੁੱਛ, ਬਾਰਸ ਨੂੰ ਕਹਿ, ਬਾਰਸ ਨੂੰ ਕਹਿ ਹਲਦੀ ਦਾ ਡੱਬਾ। ਆ ਸਾਡਾ ਬੰਦਾ, ਸਾਡਾ ਹੈਲਪਰ ਆ।
ਡੈਡੀ ਭੱਜ ਗਿਆ, ਹੁਣ ਕੁਛ ਹੋਰ ਹੀ ਕੰਮ ਨਾ ਕਰਿਆ ਹੀ।
ਹੁਣ ਆਪਾਂ ਇਹਨੂੰ ਹਿਲਾਵਾਂਗੇ। ਵਾਹ ਜੀ ਵਾਹ, ਸਬਜ਼ੀ ਥੱਲੇ ਵੀ ਰੇੜਨੀ ਹੁੰਦੀ ਆਪਾਂ ਹਿਲਾਉਣ ਲੱਗਿਆ ਨੇ। ਇਹ ਪਰੰਪਰਾ ਹੈਗੀ ਇਹਨਾਂ ਦੀ, ਇਹ ਸਬਜ਼ੀ ਜਦੋਂ ਵੀ ਹਿਲਾਉਣੀ ਇਹ ਥੱਲੇ ਰੇੜਦੀ ਰੇੜਦੇ ਨੇ।
ਮਾੜਾ ਧੋਪ ਦੇਈ।
ਨਹੀਂ, ਵੈਰੀ ਗੁੱਡ ਪਰੰਪਰਾ ਹੈਗੀ ਤੇਰੀ ਇਹ, ਹਰ ਵਾਰੀ ਸਬਜ਼ੀ ਨੂੰ ਥੱਲੇ ਡੋਲਣਾ, ਹਰ ਵਾਰੀ ਸਬਜ਼ੀ ਨੂੰ ਥੱਲੇ ਡੋਲਣਾ।
ਨਹੀਂ, ਸਾਡੀ ਸਬਜ਼ੀ 'ਚ ਟੇਸਟ ਨਹੀਂ ਆਉਂਦਾ ਹੈਗਾ।
ਵੈਰੀ ਗੁੱਡ ਤੇਰੀ, ਵੈਰੀ ਨਾਈਸ ਪਰੰਪਰਾ ਹੈਗੀ, ਵੈਰੀ ਗੁੱਡ ਪਰੰਪਰਾ ਹੈਗੀ।
ਨਹੀਂ, ਸਾਡੀ ਸਬਜ਼ੀ 'ਚ ਟੇਸਟ ਨਹੀਂ ਆਉਂਦਾ।
ਇਹ ਪਰੰਪਰਾ ਏਦਾਂ ਹੀ ਚੱਲਦੀ ਰਹੂਗੀ।
ਇਹ ਜੁਗਾ ਪੁਸ਼ਤਾਂ ਤੋਂ ਚੱਲਦੀ ਆ।
ਉਹ ਪੁੱਠਾ ਡੱਬਾ ਕਰੀ ਆਉਂਦਾਗਾ,
ਉਹ ਵੀਰਾ, ਹਾਏ ਰੱਬਾ,
ਬਾਸ ਨੇ ਦਿੱਤਾ।
ਦੇਖੋ ਕੁਰਸੀ ਘੁਮਾਉਂਦਾ।
ਮਾੜੀ ਧੋ ਕੇ ਹਲਦੀ ਪਾਉਣੀ ਪਊ।
ਤੂੰ ਇਹ ਤੇ ਬੈਠ ਕੇ ਐ ਘੁਮਾ ਸਕਦੀ ਆ, ਤੂੰ ਇਹ ਤੇ ਬਹਿ ਜਾ, ਮੈਂ ਘੁਮਾ ਦੂੰ, ਮਜ਼ਾ ਆਊ।
ਹੁਣ ਤੁਸੀਂ ਆਪ ਸੋਚੋ, ਇੱਕ ਆਹ ਬੰਦਾ ਘੁਮਾਉਣਾ ਹੋਵੇ, ਇੱਕ ਆਹ ਬੰਦਾ ਘੁਮਾਉਣਾ ਹੋਵੇ, ਕਿਹੜਾ ਸੌਖਾ ਗਾ?
ਮੈਂ ਨਾ ਚੱਪਲ ਲਾ ਰਿਹਾ ਤੁਹਾਡੇ ਸਾਨੂੰ।
ਆਹ ਬੰਦਾ ਘੁਮਾਉਣਾ ਸੌਖਾ ਕਿ ਮੈਂ ਘੁਮਾਉਣੀ ਸੌਖੀ ਆ?
ਆ ਜੋਤੂ ਜੋਤੂ, ਮੈਨੂੰ ਹਨਾ ਸਾਇੰਸ ਦਾ ਚੈਪਟਰ ਕਰਾ ਦੇ, ਕੱਲ ਮੇਰਾ ਟੈਸਟ ਹੈ, acid, bases and salts.
Oh my God. Acid, bases and salts. Oh my God, guys, acid, bases and salts. Who wanna to read acid, bases and salts?
ਕੱਲ ਤੋਂ ਨਾਲੇ ਮੇਰਾ ਮੈਥਮੈਟਿਕਸ ਦਾ ਟੇਸਟ ਰੋਟੇਸ਼ਨ ਰੈਸ਼ਨਲ ਨੰਬਰ।
ਆਹ ਸਭ ਪਾ ਕੇ ਆਪਾਂ ਇਹਨੂੰ ਦੇਣਾ ਢੱਕ ਫॉर ਫਿਊ ਮਿੰਟਸ।
ਗਾਇਸ, अच्छा हुआ मुझे कुछ सुनाई नहीं दिया।
ਜਦ ਤੂੰ ਨਹੀਂ ਨਹੀਂ ਕੱਲ ਮੇਰਾ ਮੀਟ ਦਾ ਟੇਸਟ ਹੀ ਕੱਲ ਮੇਰਾ ਮੈਥ ਦਾ ਮਾਈਂਡ ਸਟਕ ਹੀ ਰਿਹਾ, ਟੇਸਟ ਨਹੀਂ ਹੈਗਾ, ਟੇਸਟ ਨਹੀਂ ਹੈਗਾ, ਮੈਥ ਦਾ ਨਹੀਂ ਆਪਾਂ ਪੜ੍ਹਦੇ।
अच्छा हुआ मुझे कुछ सुनाई नहीं दिया। ये हमको एसिड, बेसिस और सॉल्ट और मैथ पूछ रहा है।
ਹਰਬਖਸ਼ ਅੰਦਰ ਲੈ ਇਹਨੂੰ ਅੰਦਰ ਲੈ ਆ, ਟੋਕਰੀ ਵੀ ਅੰਦਰ ਲੈ ਜਾ, ਆ ਤੇਰੀ ਵੀ ਅੰਦਰ ਲੈ ਜਾ, ਆ ਟੋਕਰੀ ਐਵੇਂ ਕਰਕੇ ਲੈ ਜਾ, ਆ ਲੈ
ਆ ਸ਼ਖਸ ਨੂੰ ਵੀ ਪਹਿਚਾਣਿਆ ਜਾਵੇ ਗਾਇਸ। ਇੱਧਰ ਨੂੰ ਸੋਹਣਾ ਜਿਹਾ ਮੂੰਹ ਕਰੋ ਤੁਸੀਂ ਆਪਣਾ।
Now just keep it for half an hour in just wait.
ਜਾ ਵੀਰੇ ਨਾ।
ਅੱਛਾ ਤੂੰ ਜੇ ਆਪਾਂ ਇਹਨੂੰ ਹਾਫ ਆਰ ਛੱਡ ਕੇ ਭੁੱਲ ਜੀਏ।
ਸਬਜ਼ੀ ਨੂੰ ਫਿਰ ਕੋਈ
ਹਾਂ।
ਫਿਰ ਬੂਟੇ ਨੂੰ ਸਵੇਰੇ ਨਾ ਲੋਂਡੇ ਨਾਲ ਥੱਲੇ ਲੱਗੀ ਹੋਈ ਕਾਲੀ ਕਾਲੀ ਪਾਵਾਂ।
ਗੱਲ ਨਹੀਂ।